ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਜੇ ਤੁਹਾਨੂੰ ਲੱਗਦਾ ਹੈ ਤੁਸੀਂ ਬਹੁਤ ਗੁਨਾਹ ਕੀਤੇ ਨੇ, ਤੇ ਫਿਰ ਪਰਮਾਤਮਾ ਦੇ ਅੱਗੇ ਆਪਣੇ ਔਗਣਾਂ ਦੇ, ਆਪਣੇ ਅਪਰਾਧਾਂ ਦੇ ਵਾਹਿਗੁਰੂ ਜੀ ਪਸ਼ਚਾਤਾਪ ਦੇ ਹੰਝੂ ਵਹਾਓ। ਜੀ ਹਾਂ, ਸੱਚੀ ਮੁੱਚੀ ਆਪਣੇ ਅੰਦਰ, ਆਪਣੇ ਹਿਰਦੇ ਦੇ ਦਰਦ ਨੂੰ, ਆਪਣੇ ਅੰਦਰ ਦੇ ਹਾਲਾਤ ਨੂੰ, ਜੋ ਵੀ ਅਸੀਂ ਗਲਤੀਆਂ ਕੀਤੀਆਂ ਨੇ, ਉਸ ਨੂੰ ਬਿਆਨ ਕਰੀਏ। ਗੁਰੂ ਪੂਰਾ ਸਮਰੱਥ ਹੈ, ਨਾ ਕਿ ਸਿਰਫ ਸਾਨੂੰ ਬਖਸ਼ਦਾ ਹੈ, ਬਲਕਿ ਬਖਸ਼ ਕੇ ਸਾਨੂੰ ਸੰਵਾਰ ਵੀ ਦਿੰਦਾ ਹੈ। ਪੂਰੀ ਦੁਨੀਆ ਕਾਇਨਾਤ ਦੇ ਅੰਦਰ ਸਿਰਫ ਇੱਕ ਗੁਰੂ ਨਾਨਕ ਪਾਤਸ਼ਾਹ ਦਾ ਐਸਾ ਦਰ ਹੈ ਜਿੱਥੇ ਮਹਾਰਾਜ ਕੇਵਲ ਬਖਸ਼ਦੇ ਹੀ ਨਹੀਂ, ਬਲਕਿ ਬਖਸ਼ ਕੇ ਸੰਵਾਰ ਦਿੰਦੇ ਨੇ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨਪ੍ਰੀਤ। ਸੋ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਇਹ ਖੇਡ ਜ਼ਰੂਰ ਵਰਤਦੀ ਹੈ। ਜੇ ਸ਼ੀਸ਼ਾ ਬਾਹਰੋਂ ਵੇਖੀਏ, ਉਹ ਸਾਨੂੰ ਸ਼ਕਲ ਦਿਖਾਉਂਦਾ ਹੈ, ਲੇਕਿਨ ਜੇ ਸਾਨੂੰ ਆਪਣੇ ਅੰਤਸ਼ਕਰਨ ਦੇ ਅੰਦਰ ਸੰਵਾਰਨਾ ਹੈ, ਸੁਧਾਰਨਾ ਹੈ, ਤੇ ਸਾਨੂੰ ਵਾਹਿਗੁਰੂ ਜੀ ਗੁਰੂ ਸ਼ਬਦ ਦਾ ਅਭਿਆਸ ਕਰਨਾ ਪਏਗਾ, ਨਾਮ ਜਪਣਾ ਪਏਗਾ। ਜਿਹੜੇ ਲੋਕ ਵਾਹਿਗੁਰੂ ਜੀ ਹਾਲੇ ਨਾਮ ਦੀ ਮਹੱਤਵਤਾ, ਗੁਰੂ ਦੀ ਮਹੱਤਵਤਾ ਹੀ ਨਹੀਂ ਸਮਝਦੇ, ਅੰਮ੍ਰਿਤ ਵੇਲੇ ਜਾਗਣਾ ਹੀ ਨਹੀਂ ਚਾਹੁੰਦੇ, ਉਹਨਾਂ ਦੇ ਲਈ ਆਪਣੇ ਅੰਦਰ ਕਮੀਆਂ ਮੰਨਣੀਆਂ ਬਹੁਤ ਔਖੀਆਂ ਨੇ। ਉਹ ਦੂਸਰਿਆਂ ਨੂੰ ਹੀ ਹਰ ਗੱਲ ਦਾ ਦੋਸ਼ੀ ਮੰਨਦੇ ਨੇ ਔਰ ਇਸ ਕਰਕੇ ਜ਼ਿੰਦਗੀ 'ਚ ਝੁਰਦੇ ਰਹਿੰਦੇ ਨੇ, ਦੁਖੀ ਰਹਿੰਦੇ ਨੇ ਔਰ ਹੋਰਾਂ ਲਈ ਕਲੇਸ਼ ਖੜਾ ਕਰਦੇ ਨੇ। ਵਾਹਿਗੁਰੂ।